ਆ ਸਾਂਭੋ ਆਪਦੀ ਕੁੜੀ ਨੂੰ, ਇਹ ਨਾ ਹੋਵੇ ਗੱਲ ਕਾਤਲ ਤੱਕ ਪਹੁੰਚੇ।
ਗੱਲ ਹੋਈ ਐ?
ਵੀਰੇ, ਦਾਜ ਮੰਗਦੇ ਨੇ।
ਓਏ ਪ੍ਰਾਹੁਣਿਆ, ਤੇਤੋਂ ਸਾਨੂੰ ਇਹ ਉਮੀਦ ਨਹੀਂ ਸੀ। ਜੇ ਇਹੀ ਗੱਲ ਤੇਰੀ ਭੈਣ ਨਾਲ ਹੋਵੇ, ਤੂੰ ਕੀ ਕਰੇਗਾ?
ਮਾਰਦੇ ਨੇ ਗੱਲਾਂ, ਮੇਰੀ ਭੈਣ ਨਾਲ ਇਹ ਗੱਲ ਕਦੇ ਨਹੀਂ ਹੁੰਦੀ। ਪੰਦਰਾਂ ਲੱਖ ਨੂੰ ਨਗਦ ਦਿੱਤਾ ਹੈ, ਸਕਾਰਪੀਓ ਗੱਡੀ ਦਿੱਤੀ ਐ, ਅੱਠ ਤੋਲੇ ਸੋਨਾ ਪਾਇਆਗਾ।
ਰੁਕ ਵੱਡਿਆ ਓਏ, ਉਹ ਤੂੰ ਦਾਜ ਦਿੱਤਾ ਆਪਦੀ ਭੈਣ ਨੂੰ, ਸਾਨੂੰ ਪੁੱਛ ਕੇ ਦਿੱਤਾ? ਸਾਡੇ ਤੋਂ ਕੱਢਣਾ ਹੁਣ ਤਾਂ।
ਤੁਸੀਂ ਕੀ ਕੱਢੋਗੇ ਮਲੰਗੋ? ਉਹ ਬੈਠਾ ਮੇਰਾ ਸਹੁਰਾ, ਮੈਨੂੰ ਫੋਨ ਲਾ ਕੇ ਕਹੀ ਜਾਊਗਾ, ਪ੍ਰਾਹੁਣਿਆ ਦੱਸ ਕਿਹੜੀ ਚੀਜ਼ ਦੀ ਲੋੜ ਐ, ਪੈਸੇ ਲੈ ਜਾ। ਜਦੋਂ ਮੈਂ ਦਿਨੇ ਫੋਨ ਲਾ ਕੇ ਕਹਿਣਾਗਾ, ਉਦੋਂ ਲੱਤ ਚੱਕ ਜਾਂਦਾਗਾ।
ਓ ਬਾਪੂ, ਤੂੰ ਫੋਨ ਲਾਉਣਾ ਹੁੰਦਾ ਇਹਨੂੰ? ਭੈਣੇ, ਸਭ ਤੋਂ ਵੱਡੀ ਗਲਤੀ ਤੇਰੀ ਆ ਤੇਰੀ। ਚਾਰ ਸਾਲ ਹੋ ਗਏ ਵਿਆਹ ਹੋਏ ਨੂੰ ਤੇ ਚਾਰ ਸਾਲਾਂ ਤੋਂ ਤੈਨੂੰ ਕੁੱਟਦਾ ਹੈ, ਤੇ ਐਂ ਦੱਸ ਪ੍ਰਾਹੁਣਾ ਚਾਹੁੰਦਾ ਕੀ ਐ?
ਇਹ ਤਾਂ ਕੀ ਦੱਸੂ, ਮੈਂ ਦੱਸਦਾ। ਮੈਨੂੰ ਥਾਰ ਕਢਾ ਕੇ ਦਿਓ, ਪੰਜ ਤਾਕੀਆਂ ਵਾਲੀ, ਕਾਲੇ ਰੰਗ ਦੀ।
ਭੈਣੇ, ਇੱਕ ਮਿੰਟ ਬੈਠ। ਉਹ ਪ੍ਰਾਹੁਣਿਆ, ਤੂੰ ਐਂ ਦੱਸ ਤੈਨੂੰ ਕਿਹੜੀ ਏਜੰਸੀ ਚੋਂ ਗੱਡੀ ਕਢਾ ਕੇ ਦਈਏ?
ਕਿਹੜੀ ਮਰਜ਼ੀ ਜਾਸੀ ਚੋਂ ਕਢਵਾ ਕੇ ਲਿਆ ਦੋ, ਮੈਨੂੰ ਤਾਂ ਬਸ ਥਾਰ ਦਾ ਸਟੀਅਰਿੰਗ ਫੜਾ ਦੋ ਆਥਣ ਨੂੰ।
ਆਓ ਚੱਲੀਏ ਓਏ।
ਖੜ ਜਾਓ, ਖੜ ਜਾਓ, ਕਿੱਧਰ ਚੱਲੀਏ? ਨਾਲ ਹੁਣ ਡੈਕ ਵੀ ਲਵਾ ਲਿਓ ਨਾਲ ਹੁੰਦੇ।
ਓਏ ਆ ਜਾ, ਚਵਾਰੇ 'ਚ ਪੈਸੇ ਤਾਂ ਗਿਣਿਆ ਦੇ ਸਾਡੇ ਨਾਲ।
ਚੱਲ ਨਾਲ ਹੀ ਗਿਣਿਆ ਤੂੰ ਅੱਜ
ਗਣਾਉਣੇ ਪੈਣਗੇ।
ਹਾਂ ਹਾਂ, ਆ ਜਾ।
ਪੈਸੇ ਸਾਡੇ, ਆ ਜਾ।
ਚੱਲ ਫਿਰ ਆ ਜੀ।
ਲਾਈ ਵੀ ਲਪਵਾਈਏ ਥਾਰ ਚ ਪਰੋਣਿਆ।
ਡੈਕ ਦੀ ਆਵਾਜ਼ ਠੀਕ ਆਉਂਦੀ ਆ।
ਜੇ ਉੱਚਾ ਮਾਡਲ ਹੈਗਾ, ਉਹ ਵੀ ਦੱਸ ਦੇ ਹੁਣ।
ਭੈਣ ਦਾ ਖੁਰਪਾ ਮਰਾਵੇ ਗੱਡਖਾਨਾ, ਮੈਂ ਤਾਂ ਮੋਟਰਸਾਈਕਲ ਦਾ ਇੰਜਨ ਕਰਾਉਣਾ ਪਿੰਡ ਜਾ ਕੇ।